ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਅਜਨਾਲਾ ਪ੍ਰਸ਼ਾਸਨ ਹੋਇਆ ਪੱਬਾਂ ਭਾਰ, ਹਟਾਏ ਗਏ ਨਜਾਇਜ਼ ਕਬਜ਼ੇ।
ਸਮਾਨ ਸਮਾਨ ਥੱਲੇ ਰੱਖ ਦੋ।
ਤੇ ਫਿਰ ਫਿਰ ਉਹ ਮੈਸੇਜ ਦਾ ਅਸਰ ਕੀ ਹੋਇਆ?
ਜੁਰਮਾਨਾ ਜੁਰਮਾਨਾ ਪਾ ਕੇ ਸੁਣਨੀ ਗੱਲ।
ਸਾਹਿਬ, ਇਹ ਲੋਕ ਨਹੀਂ ਸਮਝਣ ਵਾਲੇ।
ਜ਼ਿਆਦਾ ਸਮਾਨ ਮੈਂ ਚਲਾ ਲੈਣਾ। ਕਿੰਨਾ ਟਾਈਮ ਤੁਸੀਂ ਚੱਕ ਰਹੇ ਹੋ? ਅੱਧੇ ਘੰਟੇ। ਅੱਧਾ ਘੰਟੇ, ਦਸ ਮਿੰਟ ਖਾਲੀ ਕਰੋ ਫਟਾਫਟ। ਮੈਂ ਵਾਪਸੀ ਆ ਰਿਹਾ, ਉਹ ਚੱਕ ਕੇ ਸਮਾਨ ਲੈਣਾ।
ਚਲੋ ਚਲੋ ਚਲੋ
ਰੇਹੜੀ ਮੇਰੀ ਹੈ ਯਾਰ। ਚੁੱਕੋ ਯਾਰ। ਮੈਂ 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 ਮੈਨੂੰ ਨਾ
ਆਹ ਤੈਨੂੰ ਦੱਸਾਂ ਫਿਰ।
ਮੈਂ ਮੈਂ ਚੁੱਕਾ, ਮੇਰੀ ਦੁਕਾਨ ਹੈ, ਮੈਂ ਰੇਹੜੀ ਲਾਉ- ਮੇਰੀ ਦੁਕਾਨ ਹੈ, ਮੈਂ ਮੈਂ ਰੇਹੜੀ ਲਾਈ। ਜਦੋਂ ਉਹਨਾਂ ਕੇ ਅੰਦਰ ਰੱਖ ਲਓ, ਰੇਹੜੀ ਰੱਖਣ ਲੱਗੇ ਜੋ ਉਹਨੇ ਕਿਹਾ ਰੱਖ ਲਓ, ਅੰਦਰ ਰੱਖਣ ਲੱਗੇ, ਗੱਲ ਮੁੱਕ।
ਪਰਸੋਂ ਦਾ ਅਨਾਉਂਸਮੈਂਟ ਕਰਨੀ, ਕਿਉਂ ਅੜਦੇ ਆਪਾਂ ਗੱਲ?
ਯਾਰ,
ਕਿਉਂ ਅੜੀਏ? ਕਿਹੜਾ ਪ੍ਰਧਾਨ ਹੈ ਤੁਹਾਡਾ? ਇਹਨੇ ਬਾਜ਼ਾਰ ਇਹਦਾ ਨਾਂ ਨੂੰ ਲਿਖੋ।
ਕਿਹੜਾ ਪ੍ਰਧਾਨ ਕੋਈ ਨਹੀਂ, ਕੋਈ ਨਹੀਂ ਮੇਰਾ ਪ੍ਰਧਾਨ, ਮੇਰਾ ਕੋਈ ਪ੍ਰਧਾਨ ਨਹੀਂ।
ਬਾਜ਼ਾਰ ਨੂੰ ਖੜਾ ਨਾ ਬਣਾਈਏ।
ਗੱਲਾਂ ਥੋੜਾ ਬਣਾ ਯਾਰ, ਆਪਾਂ ਰੇਹੜੀ ਚੁਕਾ ਕੋਈ ਆਖੇ ਲੈ ਜਾਣਾ, ਗੱਲ ਮੁੱਕੀ। ਨਹੀਂ ਜਾਣ, ਨਹੀਂ ਜਾਣ ਦੇਣੇ, ਮੈਂ ਨਹੀਂ ਜਾਣ ਦੇਣੇ।
ਗਾੜੀ ਯਾਰ ਯਾਰ।
ਧੱਕਾ, ਪੁਲਿਸ ਪਈ ਗਲ, ਕਹਿੰਦੇ ਤੁਹਾਡੇ ਤੇ ਪਰਚਾ ਦੇਣਾ ਤੇ ਦੁਕਾਨ ਦੇ ਵਿੱਚੋਂ ਸਮਾਨ ਚੁੱਕ ਕੇ ਲੈ ਗਏ ਇੱਥੋਂ ਬਾਹਰੋਂ। ਹਾਂਜੀ, ਐਸਡੀਐਮ ਸਾਹਿਬ ਨੂੰ ਕਿਹਾ, ਉਹ ਕਹਿਣ ਲੱਗੇ ਆਓ ਗੱਲ। ਮੈਂ ਕਿਹਾ ਵੇਖੋ, ਹਾਈ ਕੋਰਟ ਦੀਆਂ ਪੌੜੀਆਂ ਬੜੀਆਂ ਉੱਚੀਆਂ ਹੁੰਦੀਆਂ ਜੇ, ਜਾਂ ਤੇ ਸਾਰੇ ਸਮਾਨ ਦਾ, ਬਾਜ਼ਾਰ ਦਾ ਸਮਾਨ ਅੰਦਰ ਰਖਾਓ, ਜਿਹਨਾਂ ਰਖਾ ਦੋਗੇ। ਅਸੀਂ ਇੱਕ ਇੰਚ ਨਹੀਂ ਰੱਖਦੇ। ਆਹ ਸਮਾਨ ਜਿਹੜਾ ਸਿਰਫ ਚਾਰ ਫੁੱਟ ਦੁਕਾਨ ਦੇ ਬਾਹਰ ਸੀ, ਇੱਥੇ ਸੀ। ਆ ਵੇਖੋ ਤੁਸੀਂ, ਆ ਵੇਖ ਲਓ ਕਿੱਥੇ ਹੈਗਾ ਸੀ। ਇਹਨਾਂ ਬੰਦਿਆਂ ਨੇ ਧੱਕਾ ਕੀਤਾ ਔਰ ਕਹਿੰਦੇ ਤਾਂ ਤੁਹਾਡੇ ਤੇ ਪਰਚਾ ਦੇਣਾ। ਮੈਂ ਮੈਨੂੰ ਦੱਸਣ ਮੇਰੇ ਤੇ ਪਰਚਾ ਕਾਹਦਾ ਦੇਣਾ? ਜਿਹੜੀ ਮੇਰੀ ਦੁਕਾਨ ਦੇ ਉੱਤੇ ਮੈਂ ਆਪਣੀ ਜੂਸ ਬਾਰ ਬਣਾਈ ਹੈ ਤੇ ਬਾਕੀ ਬਾਕੀ ਦਾ ਕਿਉਂ ਨਹੀਂ ਚੁੱਕਿਆ? ਬਾਕੀ ਦੁਕਾਨਾਂ ਅੱਗੇ ਸਮਾਨ ਪਿਆ, ਉਹ ਕਿਉਂ ਨਹੀਂ ਚੁੱਕਿਆ ਜੂਸ ਬਾਰ ਦਾ?
ਤੁਹਾਡਾ ਵੀ ਚੁੱਕਿਆ ਫਿਰ?
ਸਾਡੀ ਰੇ- ਇਸ ਰੇਹੜੀ ਲਵਾਈ ਸੀ, ਰੇਹੜੀ ਲੱਗੀ ਸੀ ਆਪਣੀ, ਰੇਹੜੀ ਤੇ ਸਮਾਨ ਸੀ ਆਪਣਾ ਔਰ ਸੜਕ ਤੇ ਨਹੀਂ, ਇੱਥੇ ਆਹ ਵੇਖੋ ਤੁਸੀਂ ਆ ਇਸ ਜਗ੍ਹਾ ਤੇ।
ਹੁਣ ਕੋਰਟ ਕੇਸ ਕਰੋਗੇ ਤੁਸੀਂ?
ਹਾਂਜੀ।
ਕੋਰਟ ਜਾਓਗੇ, ਕੋਰਟ 'ਚ?
ਕੋਰਟ ਜਾਵਾਂਗੇ ਜੀ, ਕੋਰਟ ਜਾਵਾਂਗੇ। ਮੁੰਡਾ ਮੇਰਾ ਹਾਈ ਕੋਰਟ ਦਾ ਵਕੀਲ ਹੈ, ਇੱਕ ਮੇਰਾ ਮੁੰਡਾ ਭਤੀਜਾ ਮੇਰਾ ਜੱਜ ਆ, ਇੱਕ ਮੇਰਾ ਭਤੀਜਾ ਡੀਐਸਪੀ ਆ, ਦੋ। ਇਹਨੂੰ ਮੈਂ ਰਾਏ ਪਾ ਦੂੰ। ਮੈਂ ਅੱਗੇ ਮਰਨ ਵਰਤ ਰੱਖਿਆ ਸੀ ਅੱਗੇ ਡਾਕਟਰ ਰਤਨ ਸਿੰਘ ਦੇ ਖਿਲਾਫ, ਉਹਨੂੰ ਮੈਂ ਡਿਸਮਿਸ ਕਰਾਇਆ ਸੀ।
ਹਾਂਜੀ, ਮੈਂ ਹਮੇਸ਼ਾ ਅ, ਸੱਚ ਦੇ ਹੱਕ 'ਚ ਲੜਿਆ ਤੇ ਅ, ਅ, ਜ਼ੁਲਮ ਦੇ ਖਿਲਾਫ ਲੜਾਈ ਲੜੀ ਆ। ਇਹ ਮੈਂ ਲੜਾਂਗਾ ਲੜਾਈ ਪੂਰੀ, ਹਾਈ ਕੋਰਟ ਤੱਕ ਜਾਵਾਂਗਾ, ਇਹ ਐਸਡੀਐਮ ਦੇ ਖਿਲਾਫ ਵੀ ਜਾਵਾਂਗਾ, ਈਓ ਦੇ ਖਿਲਾਫ ਵੀ ਜਾਵਾਂਗਾ।
ਠੀਕ ਹੈ। ਦਿੱਤੀ ਗਈ ਕਿੰਨੇ ਚਿਰ ਪਹਿਲਾਂ ਤੇ ਕੀ ਹੁਣ ਹੋਇਆ ਜੀ?
ਨਹੀਂ, ਪਹਿਲਾਂ ਨਗਰ ਪੰਚਾਇਤ ਵੱਲੋਂ ਜੀ ਇਹਨਾਂ ਨੂੰ ਅਸੀਂ ਨੋਟਿਸ ਸਰਵ ਕੀਤੇ, ਫਿਰ ਲੀਗਲ ਨੋਟਿਸ ਵੀ ਦਿੱਤੇ ਗਏ, ਬਕਾਇਦਾ ਚਸਪਾ ਕੀਤੇ। ਉਸ ਦੇ ਬਾਵਜੂਦ ਤੁਸੀਂ ਹਾਲ ਦੇਖ ਸਕਦੇ ਹੋ ਸਾਹਮਣੇ ਦੁਕਾਨਾਂ ਦਾ। ਆਹ ਦੋ ਦੁਕਾਨਾਂ ਸੇਮ ਪੈਟਰਨ ਤੇ ਨੇ ਤੇ ਛੇ ਛੇ ਸੱਤ ਸੱਤ ਫੁੱਟ ਅੱਗੇ ਥੜੇ ਵਧਾ ਕੇ ਇਹਨਾਂ ਨੇ ਰੋਡ ਬਲੌਕ ਕੀਤੀ, ਜਿਹਦਾ ਟ੍ਰੈਫਿਕ ਦਾ ਬੁਰਾ ਹਾਲ ਹੈ ਅਜਨਾਲੇ 'ਚ। ਉਸ ਚੀਜ਼ ਨੂੰ ਕਰਬ ਕਰਨ ਲਈ ਅਸੀਂ ਅੱਜ ਡਰਾਈਵ ਚਲਾਈ ਸੀਗੀ ਨਗਰ ਪੰਚਾਇਤ ਨਾਲ ਮਿਲ ਕੇ, ਤਾਂ ਜੋ ਟ੍ਰੈਫਿਕ ਨੂੰ ਸਮੂਥਲੀ ਚਲਾ ਸਕੀਏ।
ਜੇਕਰ ਫਿਰ ਵੀ ਦੁਕਾਨਦਾਰ ਨਹੀਂ ਹਟਾਉਂਦੇ, ਫਿਰ ਕੀ ਅਗਲੀ ਕਾਰਵਾਈ ਕੀ ਹੋਏਗੀ?
ਨਹੀਂ, ਐਸ ਪਰ ਲਾ ਜਿਹੜਾ ਕਾਰਵਾਈ ਹੈ ਜੀ, ਪਹਿਲਾਂ ਨੋਟਿਸ ਦੇਵਾਂਗੇ, ਨਹੀਂ ਤਾਂ ਥੜੇ ਤੋੜਾਂਗੇ, ਥੜੇ ਤੋੜਨ ਦੇ ਚਾਰਜ ਵੀ ਕਰਾਂਗੇ ਜਿਹੜਾ ਹੈਗਾ ਉਹਦੇ 'ਚ।
ਤੇ ਕਿੰਨੀ ਜਗ੍ਹਾ ਦਿੱਤੀ ਗਈ, ਸਪੇਸ ਕਿੰਨੀ ਦਿੱਤੀ ਗਈ ਇਹਨਾਂ ਨੂੰ ਸਮਾਨ ਲਾਉਣ?
ਸਰ, ਕੋਈ ਜਗ੍ਹਾ ਨਹੀਂ ਦੇਣੀ ਜੀ, ਜੋ ਐਸ ਪਰ ਲਾ ਇਹਨਾਂ ਦੀ ਆਪਣੀ ਉਹਦੇ ਤੇ ਰਹਿਣਗੇ, ਸੋ ਅਸੀਂ ਕੋਈ ਜਗ੍ਹਾ ਨਹੀਂ ਦੇਣੀ।
ਕਾਰਵਾਈ ਕੀ ਹੋਏਗੀ ਹੁਣ ਇਸ ਤੋਂ ਬਾਅਦ?
ਕਾਰਵਾਈ ਅਸੀਂ ਤੁਹਾਡੇ ਸਾਹਮਣੇ ਤੋੜਾਂਗੇ ਜੀ, ਸਮਾਨ ਜ਼ਬਤ ਕਰਾਂਗੇ। ਜੋ ਅਹ, ਕਾਨੂੰਨ ਚ ਆ ਕਿ ਪਹਿਲਾਂ ਫਾਈਨ ਲੱਗੇਗਾ, ਫਾਈਨ ਲੱਗੇਗਾ।
ਅਪੀਲ ਕੀ ਕਰਨਾ ਚਾਹੁੰਦੇ ਜੀ ਨਾਲੇ?
ਹਾਂਜੀ, ਸੌਰੀ, ਅਪੀਲ ਹੈ ਕਿ ਆਪਣੇ ਆਪ ਕਰ ਦਿੰਦੇ, ਸਾਡੀ ਸਾਰੀ ਪਬਲਿਕ ਦਾ ਭਲਾ ਹੋ ਜਾਏਗਾ।
ਅਪੀਲ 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 ਕੀ ਕਰਨਾ ਚਾਹੁੰਦੇ?
ਸਾਨੂੰ ਪਰਸਨਲੀ ਜਾਂ ਐਡਮਿਨਿਸਟ੍ਰੇਸ਼ਨ ਨੂੰ ਕੋਈ ਫਾਇਦਾ ਤਾਂ ਹੈ ਨਹੀਂ, ਬਟ ਇਹ ਹੈ ਕਿ ਸਾਡਾ ਕੰਮ ਹੈ ਕਿ ਅਸੀਂ ਸਾਰੇ ਹੈਲਪ ਕਰੀਏ ਪਬਲਿਕ ਦੀ ਜਾਂ ਉਹਨਾਂ ਨੂੰ ਰਸਤਾ ਦਵਾਈਏ। ਤੁਸੀਂ ਦੇਖਦੇ ਹੋ ਕਿ ਟ੍ਰੈਫਿਕ ਦਾ ਬੁਰਾ ਹਾਲ ਹੈ ਇੱਥੇ।
ਠੀਕ।